ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel Guru Harkirpa dairyfarming ਤੇ। ਅੱਜ ਤੁਹਾਨੂੰ ਇੱਕ ਫਾਰਮ ਹੋਰ ਦਿਖਾਵਾਂਗੇ ਜੀ। ਛੋਟੇ ਪੱਧਰ ਤੇ ਬਾਈ ਕੰਮ ਕਰਦਾ, ਸਿਰਫ ਪੰਜ ਗਾਵਾਂ ਹੀ ਰੱਖਦਾ ਇਹ, ਵੀ ਜਿਹੜੀਆਂ ਗਾਵਾਂ ਜੇ ਵੱਧ ਜਾਂਦੀਆਂ ਜਾਂ ਆਪਾਂ ਨੂੰ ਲੱਗਦਾ ਵੀ ਇਹ ਦੁੱਧ ਮੰਨ ਲਓ ਆਪਾਂ ਪੀ ਲਿਆ ਇਹਨਾਂ ਦਾ ਦੋ ਤਿੰਨ ਸੂਏ ਚੋ ਕੇ, ਤੇ ਪਸ਼ੂ ਬਾਈ ਵੇਚ ਦਿੰਦਾ। ਕਈ ਪਹਿਲਣ ਵਹਿੜਾਂ ਵੀ ਵੇਚੀਆਂ ਚੰਗੀਆਂ, ਤੇ ਉਹਦੇ ਬਾਰੇ ਤੁਹਾਨੂੰ ਦੱਸਾਂਗੇ। ਪਹਿਲਾਂ ਤੁਹਾਨੂੰ ਬਾਈ ਦੇ ਪਸ਼ੂ ਦਿਖਾਉਣੇ ਆ, ਇੱਕ ਤੁਹਾਨੂੰ ਗਾਂ ਦਿਖਾਉਣੇ ਆ ਜਿਹਦੇ ਤੋਂ ਬਾਈ ਨੇ ਕੰਮ ਸ਼ੁਰੂ ਕੀਤਾ ਸੀ ਮੇਨ। ਤੁਸੀਂ ਜੱਜ ਕਰਿਓ ਜੇ ਇਕਾਨਵੇਂ ਸੂਏ ਹੋਊਗੀ ਗਾਂ ਇਹ। ਆਹ ਪਹਿਲੀ ਗਾਂ ਬਾਈ ਦੀ। ਕਦੋਂ ਕੰਮ ਸ਼ੁਰੂ ਕੀਤਾ ਕੁਲਜੀਤ ਆਪਾਂ?
ਆਪਾਂ ਦੋ ਹਜ਼ਾਰ ਚੌਦਾਂ ਚ ਲਿਆਈ ਸੀ ਗਾਂ, ਪਹਿਲਾਂ ਮੱਝਾਂ ਸੀ ਆਪਣੇ ਕੋਲੇ, ਦੋ ਗਾਵਾਂ ਲਿਆਏ ਸੀ ਆਪਾਂ, ਇੱਕ ਪਹਿਲਾਂ ਲਿਆਏ ਸੀਗੇ, ਉਹ ਦੋ ਸੂਏ ਰੱਖ ਕੇ ਆਪਾਂ ਵੇਚਤੀ ਸੀਗੀ।
ਠੀਕ ਹੈ।
ਦੋ ਕੁ ਮਹੀਨੇ ਬਾਅਦ ਆਪਾਂ ਇਹ ਲਿਆਏ ਸੀਗੇ।
ਹਾਂ ਹਾਂ। ਅੱਛਾ, ਦੋ ਮਹੀਨੇ ਬਾਅਦ ਇਹ ਗਾਂ ਲੈ ਆਈ। ਇਕਾਨਵੇਂ ਸੂਏ ਹੋ ਗਈ ਗਾਂ ਇਹ ਬਾਈ?
ਇਹ ਹੁਣ ਇਹਨੇ ਬਾਰ੍ਹਵੇਂ ਸੂਏ ਵਾਸਤੇ ਗੱਭਣ ਹੈ।
ਆ ਦੇਖ ਲਓ ਜੀ ਤੁਸੀਂ, ਬਾਰ੍ਹਵੇਂ ਸੂਏ ਗਾਂ ਨੇ ਸੂਣਾ ਇਹਨੇ, ਤੇ ਮੈਨੂੰ ਨਹੀਂ ਲੱਗਦਾ ਕੋਈ ਬੰਦਾ ਜੱਜਮੈਂਟ ਕਰ ਲੂਗਾ। ਦੇਖ ਲਓ ਤੁਸੀਂ, ਬਾਰ੍ਹਵੇਂ ਸੂਏ ਗਾਂ ਸੂਗੀ। ਸਭ ਤੋਂ ਵਧੀਆ ਗੱਲ ਇਹ ਆ ਵੀ ਇੱਕੇ ਸੀਮਨ ਤੇ ਗੱਭਣ ਹੁੰਦੀ ਆ ਹਰ ਵਾਰੀ, ਕਦੇ ਅਸੀਂ ਦੁਬਾਰਾ ਇਹਦੇ ਟੀਕਾ ਨਹੀਂ ਭਰਿਆ। ਕਿੰਨਾ ਦੁੱਧ ਦੇਈ ਜਾਂਦੀ ਹੈ?
ਇਹ ਹੁਣ ਵੀ ਬਈ ਹੈਗਾ ਉੱਨੀ ਵੀਹ ਕਿਲੋ, ਹਾਂ, ਬੱਤੀ ਤੇਤੀ ਚੌਂਤੀ ਤੱਕ ਕਦੇ ਗਈ ਹੈ।
ਅੱਛਾ, ਉੱਨੀ ਵੀਹ ਕਿਲੋ ਦੁੱਧ ਆ। ਅੱਛਾ, ਚੌਂਤੀ ਕਿਲੋ ਤੱਕ ਆਪਾਂ ਵੱਧ ਤੋਂ ਵੱਧ ਇਹਦਾ ਦੁੱਧ ਚੋਇਆ।
ਹਾਂ, ਜਿਹੜੇ ਸੂਏ ਆਪਾਂ ਲਿਆਂਦੀ ਆ ਉਹਦੇ ਅਠਾਰਾਂ ਲੀਟਰ ਸੀਗਾ, ਸਮਝ ਲਾ ਦੂਜਾ ਸੂਆ ਸੀਗਾ ਉਦੋਂ।
ਅੱਛਾ, ਮੰਨ ਲਓ ਪਲੱਸ ਹੀ ਹੋਈ ਆ ਆਪਣੇ ਕੋਲੇ।
ਹਾਂ, ਬਾਈ ਛੱਬੀ ਅਠਾਈ ਤੇਤੀ ਤੇਤੀ, ਹੁਣ ਤਾਂ ਸਮਝ ਲਾ ਉਮਰ ਦੇ ਹਿਸਾਬ ਨਾਲ ਹਜੇ ਵੀ ਅਠਾਰਾਂ ਉੱਨੀ ਕਿਲੋ ਦੁੱਧ ਇਹ ਦੇ ਰਹੀ ਹੈ।
ਹਾਂ ਹਾਂ। ਅੱਛਾ, ਅਠਾਰਾਂ ਉੱਨੀ ਕਿਲੋ ਦੁੱਧ ਹਜੇ ਵੀ ਦੇ ਰਹੀ ਹੈ।
ਹਾਂਜੀ,
ਠੀਕ ਹੈ। ਮੰਨ ਲਓ ਇਹ ਬਾਰ੍ਹਵੇਂ ਸੂਏ ਐਤਕੀ ਸੂਗੀ, ਘਰੇ ਹੀ ਰੱਖਣੀ ਹੈ ਬਾਈ?
ਇਹ ਨਹੀਂ, ਇਹ ਘਰੇ ਰੱਖਣੀ ਆਪਾਂ, ਵੇਚਣੀ ਨਹੀਂ, ਜਮਾਂ ਹੀ ਨਹੀਂ ਵੇਚਣੀ, ਮੁੜ ਕੇ ਆਉਣਾ ਮੇਰਾ ਸਾਲ ਹੋਊਗਾ।
ਕਦੇ ਵੀ ਨਹੀਂ ਵੇਚਣੀ। ਮੰਨ ਲਓ ਵੀ ਸਾਰੀ ਉਮਰ ਹੀ, ਸਾਰੀ ਉਮਰ ਘਰੇ ਹੀ ਰੱਖਣੀ ਹੈ ਨਾ।
ਹਾਂ, ਘਰੇ ਰੱਖਣੀ, ਘਰੇ ਰੱਖਣੀ।
ਹਾਂ, ਇਹ ਆਪਾਂ ਅੱਗੇ ਵੀ ਆਪਣੀ ਇਹ ਵਿਸ਼ੇ ਤੇ ਗੱਲ ਹੋਈ ਸੀਗੀ। ਤੇ ਕਿੰਨੇ ਕਿੰਨੇ ਕੁ ਪਸ਼ੂ ਵੇਚਤੇ ਬਈ ਇਹ ਇਹ ਗਾਂ ਦੇ ਵੱਛੀਆਂ ਆਪਾਂ ਕਿੰਨੀਆਂ ਕੁ?
ਪਰ ਇਹਨੇ ਇਹ ਗਾਂ ਨੇ ਸਮਝ ਲਾ ਬਈ ਵੱਛੀਆਂ ਚਾਰ ਹੀ ਦਿੱਤੀਆਂ ਤੇ ਸੱਤ ਵੱਛੇ ਦਿੱਤੇ ਆ।
ਚਾਰ ਦਿੱਤੀਆਂ, ਸੱਤ ਵੱਛੇ ਆ। ਉਦੋਂ ਸੈਕਸਡ ਆਪਾਂ ਨਹੀਂ ਸੀ ਭਰਦੇ।
ਹਾਂ ਹਾਂ, ਤੇ ਆਪਾਂ ਇਹਦਾ ਚਾਰੇ ਵੱਛੇ ਵੇਚਤੀਆਂ।
ਚਾਰੇ ਹੀ ਵੇਚ ਦਿੱਤੀਆਂ।
ਹਾਂ, ਕਿਉਂ ਉਦੋਂ ਇੱਧਰ ਧਿਆਨ ਨਹੀਂ ਸੀਗਾ ਇੰਨਾ ਵੀ ਚੰਗੇ ਆਪਾਂ ਸੈੱਟ ਸੁੱਟ ਕਰਦੇ।
ਕਿੰਨੇ ਦੀਆਂ ਬੱਚ ਕਿੰਨੇ ਦੀ ਗਾਂ ਲਈ ਸੀ, ਕਿੰਨੇ ਦੀਆਂ ਵੱਛੀਆਂ ਵੇ?
ਇਹ ਗਾਂ ਆਪਾਂ ਲਈ ਸੀ ਪੰਤਾਲੀ ਹਜ਼ਾਰ ਦੀ, ਸਟਾਰਟ ਦੀ ਵੱਛੀ ਵੇਚੀ ਆਪਾਂ ਸੱਤਰ ਹਜ਼ਾਰ ਦੀ, ਪਚਾਸੀ ਦੀ, ਪਚਾਨਵੇਂ ਦੀ।
ਠੀਕ ਹੈ। ਸੱਤਰ। ਠੀਕ ਹੈ।
ਹਾਂ,
ਜਿਹੜੀ ਚਾਲੀ ਇੱਕ ਸੋਲਾਂ ਵਾਲੀ ਆਪਾਂ ਵੱਛੀ ਵੇਚੀ, ਉਹ ਇਹਦੀ ਸੀਗੀ?
ਉਹਦੀ, ਹਾਂ, ਇਹਦੀ ਸੀਗੀ ਉਹ।
ਅੱਛਾ, ਕਿੰਨਾ ਦੁੱਧ ਦਿੱਤਾ ਸੀ ਉਹਨੇ ਕਿ
ਉਹ ਆਪਾਂ ਇੱਕ ਸੂਏ ਰੱਖੀ, ਤੇਈ ਲੀਟਰ ਦਿੱਤਾ ਹੈਗਾ ਉਹਨੇ ਪਹਿਲੇ ਸੂਏ, ਪਹਿਲਾਂ ਸੂਈ ਸੀ ਵੀਹ ਦਿਨ, ਫੇਰ ਵੀ ਤੇਈ ਕਿਲੋ ਦੁੱਧ ਦੇ ਸੀਗਾ।
ਪਹਿਲਾਂ ਵੀਹ ਦਿਨ ਸੂਪੀ ਸੀ? ਹਾਂ। ਐਤਕੀ ਕਿੰਨੇ ਦੀ ਵੇਚਤੀ ਉਹ?
ਉਹ ਆਪਾਂ ਵੇਚਤੀ ਸੀਗੀ ਪਚਾਨਵੇਂ ਹਜ਼ਾਰ।
ਦੋ ਸਾਲ ਪਹਿਲਾਂ ਵੇਚਤੀ।
ਹਾਂ ਹਾਂ, ਪਚਾਨਵੇਂ ਦੀ।
ਅੱਛਾ, ਪਚਾਨਵੇਂ ਹਜ਼ਾਰ ਦੀ ਵੇਚਤੀ ਹੈ। ਠੀਕ ਹੈ, ਠੀਕ ਹੈ। ਤੇ ਆਹ ਗਾਂ ਬਾਈ?
ਇਹ ਗਾਂ ਜਿਹੜੀ ਆਪਾਂ ਇਕੱਲੀ ਖਰੀਦੀ ਹੈ।
ਇਹ ਗਾਂ ਖਰੀਦੀ ਹੈ। ਠੀਕ ਹੈ।
ਹਾਂ, ਉਹ ਆਪਾਂ ਬੈਡ ਵੇਚ ਕੇ ਮੁੜ ਕੇ ਦੁੱਧ ਥੋੜਾ ਸੀਗਾ।
ਹਾਂ ਵੀ ਚੱਲ ਆਪਾਂ ਨੂੰ ਐ ਸੀਗਾ ਵੀ ਪਹਿਲਾਂ ਨਾ ਚੱਲ ਜੇ ਆਪਾਂ ਦੁੱਧ ਤੇ ਆਈ ਖਰੀਦ ਲਈ ਵੀ ਵੈੜ ਉਹ ਚੰਗੀ ਸੀ, ਪੈਸੇ ਵਧੀਆ ਵਟਾ ਗਈ ਤੈਨੂੰ।
ਹਾਂ, ਵਧੀਆ ਬਤਾ ਕੇ ਕਰਕੇ।
ਇਹ ਬਾਈ ਦਾ ਸਿਸਟਮ ਪਤਾ ਕੀ ਹੈ ਬਾਈ, ਵੀ ਇਹ ਪਸ਼ੂ ਲੈ ਕੇ ਆਉਂਦਾ ਪੂਰਾ ਲਿੱਸਾ ਪਸ਼ੂ ਠੀਕ ਠਾਕ ਘਰੋਂ, ਤੇ ਇਹ ਆਪਦੀ ਸੇਵਾ ਕਰਕੇ ਪਸ਼ੂ ਨੂੰ ਐ ਵਧੀਆ ਬਣਾ ਲੈਂਦਾ। ਆਹ ਗਾਂ ਵੀ ਬਹੁਤ ਲਿੱਸੀ ਸੀ ਜਿੱਦੇ ਲਈ ਐ। ਕਿੰਨਾ ਦੁੱਧ ਦੇਈ ਜਾਂਦੀ ਹੈ?
ਇਹ ਥੱਲੇ ਹੁਣ ਸਤਾਰਾਂ ਕਿਲੋ ਦੁੱਧ ਆ।
ਤੇ ਕਿੰਨੇ ਦੀ ਲਈ ਸੀ ਇਹ?
ਇਹ ਆਪਾਂ ਲਈ ਪੰਤਾਲੀ ਹਜ਼ਾਰ ਦੀ, ਗੱਭਣ ਲਈ ਸੀ ਆਪਾਂ, ਘਰੇ ਸੂਈ ਆਪਣੀ
ਹਾਂ, ਉਹੀ ਹੈ ਨਾ ਵੀ ਇਹ ਪੰਤਾਲੀ ਹਜ਼ਾਰ ਦੀ ਬਾਈ ਨੇ ਲਈ। ਅੱਛਾ, ਅੱਛਾ, ਗੱਭਣ ਲਈ ਸੀ। ਦੇਖੋ ਇਹਨੇ ਬਾਈ ਨੇ ਉਹ ਕਿੰਨੇ ਦੀ ਵੇਚਤੀ ਸੀ? ਚਾਲੀ ਇੱਕ ਸੋਲਾਂ, ਉਹ ਪਚਾਨਵੇਂ ਦੀ ਵੇਚਤੀ ਸੀ।
ਉਹ ਪਚਾਨਵੇਂ ਹਜ਼ਾਰ ਦੀ।
ਨਾਲੇ ਤਾਂ ਚਲੋ ਪੰਜਾਹ ਹਜ਼ਾਰ ਰੁਪਈਆ ਬਚ ਗਿਆ ਤੇ ਨਾਲੇ ਗਾਂ ਦੀ ਗਾਂ ਬਣ ਗਈ ਆ। ਠੀਕ ਹੈ, ਚਲੋ ਉਹ ਵੈੜ ਬਹੁਤ ਚੰਗੀ ਸੀ ਤੇ ਪਰ ਇਹਨੇ ਬਾਈ ਨੇ ਇਹ ਦੁੱਧ ਕਿੰਨਾ ਸੀਗਾ ਜਦੋਂ ਇਹ ਲਿੱਸੀ ਸੀ ਉਦੋਂ ਪੂਰੀ?
ਇਹ ਲਿੱਸੀ ਸੀ, ਇਹ ਪਹਿਲਾਂ ਬਾਰਾਂ ਤੋਂ ਸਟਾਰਟ ਕੀਤਾ ਹੈਗਾ, ਹੌਲੀ ਹੌਲੀ ਸੇਵਾ ਨਾਲ ਵੱਧਦੀ ਗਈ।
ਵੀ ਸੇਵਾ ਨਾਲ ਵੱਧਦੀ ਗਈ।
ਹੁਣ ਗੱਭਣ ਵੀ ਢਾਈਆਂ ਮਹੀਨੇ ਗੱਭਣ ਹੈ।
ਹਾਂ, ਸੇਵਾ ਫੀਡ ਬਾਰੇ ਵੀ ਬਾਈ ਨਾਲ ਕਰਾਂਗੇ ਗੱਲ ਬਾਈ, ਪਹਿਲਾਂ ਤੁਹਾਨੂੰ ਪਸ਼ੂ ਦਿਖਾਉਣੇ ਆ। ਆਹ ਆਪਣੇ ਸੀਮਨ ਦੀ ਵੱਛੀ ਹੈ ਬਾਈ ਦੇ, ਰੈਗੂਲਰ ਆਪਾਂ ਹੀ ਆ ਰਹੇ ਆ ਉਦੋਂ ਤੋਂ। ਤੇ ਇਹ ਬੈਫ ਦੇ ਸੀਮਨ ਦੀ ਵੱਛੀ ਆ, ਤੁਸੀਂ ਕੱਦ ਵੇਖੋ ਵੈੜ ਦਾ ਕਿੰਨਾ। ਇਹ ਦੂਜੇ ਸੂਏ ਐਤਕੀ,
ਦੂਜੇ ਸੂਆ ਤੇ ਗੱਭਣਾ, ਪਹਿਲਾ ਸੂਆ ਸੂਈ ਆ।
ਇਹ ਦੂਜੇ ਸੂਏ ਵਾਸਤੇ ਗੱਭਣ ਆ ਜੀ। ਕਿਹੜਾ ਸੀਮਨ ਲਾਇਆ ਪਿਆ ਐਤਕੀ ਇਹਦੇ?
ਆਪਣੇ ਹੱਕ ਲੱਗਿਆ ਵੀ ਇਸ ਦਾ ਇਹ ਵੀ।
ਹਲਕ ਏ ਬੀ ਐਸ ਹੈ ਨਾ।
ਹਾਂ,
ਹਾਂ, ਤੇ ਇਹ ਕਿੰਨਾ ਦੁੱਧ ਦੇਈ ਜਾਂਦੀ ਹੈ ਬਾਈ?
ਇਹ ਹੁਣ ਵੀ ਬਾਈ ਚੌਦਾਂ ਕਿਲੋ ਦੁੱਧ ਹੈ ਥੱਲੇ, ਤਿੰਨਾਂ ਮਹੀਨੇ ਗੱਭਣ ਹੈ।
ਅੱਛਾ ਅੱਛਾ,
ਇਹ ਬਾਰਾਂ ਕਹਿੰਦਾ ਇੱਕ ਗਰਮੀ ਚ ਆ ਗਈ, ਪਹਿਲਾਂ ਸੂਪੀ ਸੀਗੀ, ਇਹਨੇ ਦਿੱਤਾ ਇੱਕ ਲੀਟਰ ਦੁੱਧ।
ਠੀਕ ਹੈ। ਇੱਕੀ ਲੀਟਰ ਦੁੱਧ।
ਹਾਂ, ਗਾਂ ਨੂੰ ਉਮੀਦ ਹੈ ਵੀ ਪੱਚੀ ਛੱਬੀ ਦਾ ਆਰਾਮ ਨਾਲ ਦੇਊਗੀ।
ਨਾਲੇ ਜਮਾਂ ਨਾਰਮਲ ਸੀਮਨ ਆਉਂਦਾ ਜੀ, ਅਲਗੜ ਸੀਮਨ ਆਉਂਦਾ ਬੈਫ ਦਾ, ਉਹ ਸੀਮਨ ਲਾਇਆ ਸੀ ਗਾਂ ਦੇ ਅਸੀਂ। ਇਹ ਕਿਹੜੀ ਦੀ ਹੈ?
ਇਹ ਉਹਦੀ ਮਾਮੀ ਆ ਉਹਦੀ।
ਇਹ ਵੀ ਉਹਦੀ ਹੈ ਜੀ, ਆਹ ਆਹ ਗਾਂ ਦੀ ਇਹ ਹੈ ਇਹ। ਤੇ ਵੀ ਚਲੋ ਅਸੀਂ ਨਾਰਮਲ ਸੀਮਨ ਲਾਇਆ, ਉਦੋਂ ਬਾਈ ਨੂੰ ਬਾਹਲੀ ਇੰਨਾ ਨੌਲੇਜ ਨਹੀਂ ਸੀ ਰੱਖਦਾ ਕਿ ਤੇ ਨਾ ਹੀ ਇਹਨੇ ਆਪਾਂ ਨੂੰ ਕਦੇ ਕਿਹਾ ਸੀ। ਹੁਣ ਇਹ ਚੰਗੇ ਸੀਮਨਾਂ ਤੇ ਹੀ ਹੈ, ਮੈਂ ਤੁਹਾਨੂੰ ਦੱਸਦਾ ਕੁਆਲਿਟੀ ਦਾ ਫਰਕ ਪੈਣਾ ਜੀ ਗਾਏਗਾ। ਹੁਣ ਜਿਵੇਂ ਉਹ ਗਾਂ ਦੀ ਵੱਛੀ, ਕਿਹੜਾ ਸੀਮਨ ਲਾਇਆ ਉਹਦੇ?
ਇਹ ਦੋਨੇ ਪੇਪਰਾਂ ਦੋਨੇ ਪੇਪਰਾਂ ਤੋਂ ਗੱਭਣਾ।
ਅੱਛਾ, ਦੋਵੇਂ ਪਾਈਪਰ ਲਾਏ ਵੇ ਆ। ਹੁਣ ਵਧੀਆ ਸੀਮਨ ਲਾਏ ਵੇ ਆ ਜੀ ਇਹਦੇ ਵੀ ਉਹਦੇ ਵੀ। ਉਹ ਕਿੰਨੇ ਚਿਰ ਦੀ ਗੱਭ ਹੋ ਗਈ?
ਉਹ ਚਾਰਾਂ ਮਹੀਨੇ ਦੀ ਹੋ ਗਈ, ਇਹ ਤਿੰਨਾਂ ਦੀ, ਇਹ ਵੀ ਤਿੰਨਾਂ ਦੀ।
ਆਹਾ, ਤੇ ਇਹ ਠੀਕ ਹੈ। ਰਿਪੀਟ ਥੋੜ੍ਹਾ ਜਿਹਾ ਇਹਨੇ ਕੀਤਾ ਸੀਗਾ, ਇਹਨੇ ਰਿਪੀਟ ਕੀਤਾ ਸੀਗਾ ਜੀ।
ਇਹਨੇ ਕੀਤਾ ਸੀਗਾ।
ਤੇ ਪਰ ਇਹ ਆਪਾਂ ਮੰਨ ਲਓ ਗੱਭਣ ਕਰ ਲਈ ਹੈ, ਦੂਜੀ ਤੀਜੀ ਕੁ ਵਾਰੀ 'ਚ ਕਰ ਲਈ ਹੈ ਨਾ।
ਆ ਤੀਜੀ ਵਾਰੀ
ਹਾਂ, ਤੀਜੀ ਵਾਰੀ 'ਚ ਗੱਭਣ ਕਰ ਲਈ ਹੈ ਟਰੀਟਮੈਂਟ ਕਰਕੇ। ਆਹ ਬਾਈ ਕੋਲੇ ਵੱਛੀ ਆਈ ਹੈ ਜੀ, ਇਹ ਕਿਹੜੀ ਦੀ ਹੈ?
ਉਹ ਵੀ ਆਈ ਹੈ ਤਿੰਨਾਂ ਵਾਲੀ ਦੀ। ਉਹ ਜਿਹੜੀ ਆਪਾਂ ਗਾਂ ਲਈ ਆ।
ਅੱਛਾ, ਜਿਹੜੀ ਗਾਂ ਲਈ ਹੈ ਇਹ ਨਾਰਮਲ ਸੀਮਨ ਦੀ ਹੈ, ਇਹ ਉਹਨਾਂ ਨੂੰ ਪਤਾ ਹਨਾ।
ਇਹ ਤਾਂ ਹੁਣ ਆ ਕੀ ਪਤਾ ਅਗਲੇ ਦਾ ਕੀ ਹਾਂ ਵੀ ਕਿਵੇਂ ਭਰਾਇਆ ਹੋਣਾ ਕਿਵੇਂ ਨਹੀਂ।
ਹਾਂ, ਆਹ ਗਾਂ ਬਾਈ ਨੇ ਲਈ ਆ, ਹੁਣ ਇਹ ਵੀ ਗਾਂ ਖਰੀਦੀ ਵੀ ਹੈ ਹਨਾ। ਤੁਹਾਨੂੰ ਮੈਂ ਦੱਸਿਆ ਵੀ ਬਾਈ ਹਿਸਾਬ ਦੇ ਪਸ਼ੂ ਲੈ ਲੈਂਦਾ ਤੇ ਚੰਗੇ ਵੇਚ ਦਿੰਦਾ। ਇਹ ਕਿੰਨੇ ਦੀ ਲਈ ਸੀ?
ਇਹ ਲਈ ਸੀ ਅੜਤਾਲੀ ਹਜ਼ਾਰ ਦੀ,
ਇਹ ਅੜਤਾਲੀ ਹਜ਼ਾਰ ਦੀ ਗਾਂ ਲਈ ਹੈ। ਵੇਖੋ ਤੁਸੀਂ ਅੱਜ ਦੀ ਮਾਰਕੀਟ ਦੇ ਹਿਸਾਬ ਨਾਲ ਗਾਂ ਵਹਿੜਾਂ 'ਚ ਪੈਂਦੀ ਹੈ ਜੀ। ਉਹ ਅਗਲੇ ਨੇ ਤਾਂ ਵੇਚੀ ਸੀ, ਇਹ ਗਾਂ ਨਾ ਇਨਫੈਕਸ਼ਨ ਬਹੁਤ ਸਿੱਟਦੀ ਸੀ ਤੇ ਬਾਈ ਨੇ ਇਹਦਾ ਟਰੀਟਮੈਂਟ ਕਰਾ ਕੇ ਦੁੱਧ ਕਿੰਨਾ ਦੇਈ ਜਾਂਦੀ ਹੈ?
ਸਤਾਰਾਂ ਕਿਲੋ,
ਸਤਾਰਾਂ ਕਿੱਲੋ ਦੁੱਧ ਆ। ਦੇਖੋ ਕਿੰਨੇ ਦੇ ਲਈ ਸੀ ਆਪਾਂ?
ਅੜਤਾਲੀ ਦੀ।
ਨਹੀਂ, ਦੁੱਧ ਕਿੰਨਾ ਸੀ ਉਦੋਂ?
ਉਦੋਂ ਤਾਂ ਚੌਦਾਂ ਕਿਲੋ ਸੀਗਾ।
ਚੌਦਾਂ ਕਿੱਲੋ ਦੁੱਧ ਸੀ, ਤੁਸੀਂ ਸਤਾਰਾਂ ਕਰ ਗਈ ਹੈ ਜੀ ਇਹ ਗਾਂ। ਤੇ ਵੇਖ ਲਓ ਤੁਸੀਂ ਐ ਵੀ ਵਧੀਆ ਸੈਟਲਮੈਂਟ ਆ ਬਾਈ ਦੀ। ਆਹ ਟੈਲ ਬੱਤਾ ਪਾਇਆ, ਕੋਈ ਬਾਹਲਾ ਥਾਂ ਨਹੀਂ ਗਾ। ਕਿੰਨੇ ਬਾਈ ਕਿੰਨੇ ਦਾ ਇਹ ਕੁਲਜੀਤ?
ਇਹ ਪੰਦਰਾਂ ਬਸ ਨੇ ਚਲਾਈ ਤੇ ਛੱਬੀ ਐ ਲੰਬਾਈ ਦੀ।
ਪੰਦਰਾਂ ਤੇ ਛੱਬੀ ਹੈ ਵੀ ਉਦੋਂ ਦਾ ਹੀ ਪਾਇਆ ਇਹ, ਆਪਾਂ ਨਹੀਂ ਬਦਲਿਆ ਨਾ ਕੁਛ ਵੀ।
ਹਾਂ, ਇਹ ਬਸ ਉਦੋਂ ਦਾ ਹੀ ਆ, ਨਹੀਂ ਬਦਲਿਆ
ਇਹ ਪੈਸਾ ਨਹੀਂ ਕੋਈ ਆਪਾਂ ਵੀ ਸ਼ੈੱਡ ਸ਼ੈੱਡ ਦੇ ਹਿਸਾਬ 'ਚ ਨਹੀਂ ਗਾਂਹ ਨੂੰ ਵਧਾਉਣਾ ਨਹੀਂ ਕੰਮ, ਇੰਨੇ ਹੀ ਰੱਖਣੇ ਆ
ਨਹੀਂ। ਆਪਾਂ ਕੱਲ੍ਹ ਨਹੀਂ ਥੋੜ੍ਹਾ ਜਿਹਾ ਵਧਾਉਂਦਾ ਵਧਾਵਾਂਗੇ ਥੋੜ੍ਹਾ ਜਿਹਾ।
ਥੋੜ੍ਹਾ ਜਿਹਾ ਫਿਰ।
ਆ ਉੱਧਰਲੀ ਸਾਈਡ, ਟਰੈਕਟਰ ਵਾਲੀ ਸਾਈਡ ਨਾ ਆਪਾਂ ਉੱਧਰ ਬਣਵਾਵਾਂਗੇ ਸ਼ੈੱਡ,
ਹਾਂ, ਇੱਧਰ ਬਾਈ ਥਾਂ ਬਹੁਤ ਆ ਬਾਈ ਕੋਲੇ, ਦਿਨੇ ਆ ਕੱਚੇ ਬੰਨ੍ਹ ਦਿੰਦਾ ਪਸ਼ੂ, ਸ਼ਾਮ ਨੂੰ ਉੱਥੇ ਉਹ ਖੁਰਨੀ ਤੇ ਬਾਹਰ ਹੈ।
ਬਣਵਾਵਾਂਗੇ।
ਕੱਚਾ ਥਾਂ ਤੁਹਾਨੂੰ ਦੱਸਿਆ ਜ਼ਰੂਰੀ ਹੈ। ਤੇ ਉੱਧਰ ਬਾਈ ਕਹਿੰਦਾ ਵੀ ਸ਼ੈੱਡ ਪਾਉਣਾ, ਉਦੋਂ ਦਸ ਗਾਵਾਂ ਦਾ ਕੇਰਾਂ ਬਾਈ ਕੋਲੇ ਸੈਟਅਪ ਹੀ ਪੰਜਾਂ ਗਾਵਾਂ ਦਾ ਦੇਖੋ। ਤੇ ਫਿਰ ਬਾਈ ਪੰਜ ਪਸ਼ੂ ਹੀ ਰੱਖਦਾ ਤੇ <clears throat> ਜਿਹੜਾ ਪਸ਼ੂ ਚੰਗਾ ਵਿਕਦਾ ਉਹਨੂੰ ਵੇਚ ਦਿੰਦਾ ਤੇ ਉਸ ਤੋਂ ਬਾਅਦ ਗਾਂ ਲੈ ਲੈਂਦਾ ਤੇ ਤਿਆਰ ਕਰਕੇ ਫਿਰ। ਹੁਣ ਜਿਵੇਂ ਆਹ ਗਾਂ ਤੁਹਾਨੂੰ ਪਤਾ ਵੀ ਲੱਖ ਰੁਪਈਏ ਨੱਬੇ ਹਜ਼ਾਰ ਦੀ ਇਹ ਵੀ ਕਿਤੇ ਗਈ ਨਹੀਂ ਗੀ ਜਦੋਂ ਤਿਆਰ ਹੋ ਗਈ ਆ। ਗਾਂ ਨੂੰ ਜੇ ਚੰਗਾ ਦੁੱਧ ਦੇਊਗੀ ਤਾਂ ਰੱਖੂਗਾ, ਨਹੀਂ ਤਾਂ ਵੇਚ, ਮੰਨ ਕੇ ਚੱਲੋ ਵੀ ਦੁੱਧ ਜਿਵੇਂ ਵੀ ਦੇਵੇ ਚੰਗਾ ਹੀ ਦੇਊਗੀ, ਸਤਾਰਾਂ ਕਿੱਲੋ ਜਿਹੜੀ ਦੇਈ ਜਾਂਦੀ ਹੈ। ਤੇ ਪਰ ਇਹ ਗਾਂ ਵੀ ਬਾਈ ਤਿਆਰ ਕਰਕੇ ਗਾਂ ਨੂੰ ਵੇਚ ਦੂਗਾ। ਫੀਡ ਫੂਡ ਦਾ ਕੀ ਸਿਸਟਮ ਆ ਬਾਈ?
ਜਿਹੜਾ ਵੀ ਆਪਾਂ ਸਟਾਰਟਿੰਗ ਤੋਂ ਲੈ ਕੇ ਕਾਰਗਿਲ ਹੀ ਵਰਤੀ ਹੈ ਸ਼ੁਰੂ ਤੋਂ ਲੈ ਕੇ, ਦੋ ਹਜ਼ਾਰ ਚੌਦਾਂ ਤੋਂ ਲੈ ਕੇ।
ਸ਼ੁਰੂ ਤੋਂ ਹੀ? ਹਾਂ, ਜਿਵੇਂ ਲੋਕ ਕਹਿ ਦਿੰਦੇ ਆ ਕਾਰਗਿਲ ਨਾਲ ਰਿਪੀਟ ਬਰੀਡਿੰਗ ਦੀ ਪ੍ਰੋਬਲਮ ਆਈ ਤੈਨੂੰ?
ਦਸ ਨਾ ਵੇਲਾ ਵੀ ਉਹਨੂੰ ਦਸ ਸਾਲ ਹੀ ਹੋਏ ਕਾਰਗਿਲ ਪੈਂਦੀ ਨੂੰ, ਤੇ ਹਜੇ ਤੱਕ ਉਹਨੇ ਕੋਈ ਰਿਪੀਟ ਨਹੀਂ, ਇੱਕ ਵਾਰੀ ਸਿਰਫ ਇੱਕ, ਉਹ ਵੀ ਐਤਕੀ ਵੀ ਸਮਝ ਲਓ ਵੱਡੀ ਕਰਕੇ ਢੇਰ ਨਾਲ।
ਹਾਂ। ਕਿੰਨੀ ਫੀਡ ਪਾਉਣਾ ਬਾਈ, ਕਿੰਨੇ ਦੁੱਧ?
ਫੀਡ ਦੁੱਧ ਦੇ ਹਿਸਾਬ ਨਾਲ ਜਿਵੇਂ ਹੁਣ ਬੱਤੀ ਤੇਤੀ ਕਿਲੋ, ਅੱਠ ਨੌ ਕਿਲੋ ਤੋਂ ਬਾਅਦ ਫੀਡ ਬਹੁਤ ਚੱਕਦਾ ਨਹੀਂ ਦੁੱਧ ਜਾਂ ਮੋਕ ਲੱਗ ਜਾਂਦੀ ਆ, ਉਹਨੂੰ ਨੌ ਕਿਲੋ ਤੋਂ ਵੱਧ ਨਹੀਂ ਪਾਈ ਹਜੇ ਤੱਕ।
ਹਾਂ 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 ਹਾਂ। ਫਿਰ ਲਿਵਰ ਟੌਨਕ ਵਗੈਰਾ ਦੇਈ ਜਾਂਦਾ?
ਲਿਵਰ ਟੌਨਕ ਦੇ ਰਹੀ ਹਾਂ, ਬਸ ਇਹ ਦਿੰਦੇ ਰਹਿੰਦੇ ਵੀ ਨਾਲ ਨਾਲ ਵੀ ਹਾਜ਼ਮ ਹੁਜ਼ਮ ਪਸ਼ੂ ਸਹੀ ਹੁੰਦਾ ਰਹਿੰਦਾ, ਤੇ ਪਾਊਡਰ ਵਗੈਰਾ ਵੀ ਉਹਦਾ ਕਦੇ ਨਹੀਂ ਬੰਦ ਕੀਤਾ।
ਹਾਂ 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 ਹਾਂ। ਤੇ ਕਿੰਨਾ ਦੁੱਧ ਪਾਈ ਜਾਂਦਾ ਬਾਈ?
ਦੁੱਧ ਹੁਣ ਤਾਂ ਆਪਣਾ ਪੈਂਦਾ ਸੈਂਤੀ ਅਠੱਤੀ ਕਿਲੋ ਪੈਂਦਾ ਹੁਣ ਆਪਣਾ।
ਕਿੰਨੀ ਕੁ ਬਚਤ?
ਬਚਤ ਵੀ ਵਧ ਗਿਆ ਸਮਝ ਲਓ, ਅੱਧ ਹੀ ਰੱਖ ਲਓ ਤੁਸੀਂ, ਅੱਧ ਹੀ ਰੱਖ ਲਓ ਤੁਸੀਂ ਵੀ ਥੋੜ੍ਹੇ ਤੋਕੜਾਂ ਕਰਾ ਕੇ ਸਮਝ ਆਪਾਂ ਨੂੰ ਸਮਝ ਲਓ ਵੀ ਬਚਤ ਬਹੁਤਾ ਉਹਦੇ ਵਿੱਚ ਆਪਾਂ ਨੂੰ ਆ ਜਾਂਦੀ ਆ
ਮੰਨ ਲਓ ਕਿੰਨੇ ਪਰਸੈਂਟ? ਅੱਧ ਬਚਤ ਹੈਗੀ ਆ। ਹਾਂ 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 ਹਾਂ। ਤੇਰੇ ਫਿਰ ਖਰਚੇ ਹੈ ਨਹੀਂ ਨਾ ਬਈ, ਊਂ ਤਾਂ ਤੀਹ ਪੈਂਤੀ ਪਰਸੈਂਟ ਬਚਦਾ ਤੇ ਪਰ ਬਾਈ ਦੀ ਨੋਰਮਲ ਸੇਵਾ, ਕੋਈ ਐ ਆਪਾਂ ਨਜਾਇਜ਼ ਸੇਵਾ ਨਹੀਂ ਬਾਈ ਦੀ ਵੀ ਉਵੇਂ ਤੇ, ਪਰ ਫਿਰ ਵੀ ਪਸ਼ੂ ਦੇਖੋ ਤੁਸੀਂ, ਕਿੰਨੀ ਉਮਰ ਆ ਬੱਚੀ ਦੀ?
ਬਚ ਜਾਂਦਾ। ਹਾਂ, ਬੱਚੇ ਹੁਣ ਸਾਢੇ ਚਾਰ ਮਹੀਨੇ ਹੋ ਗਏ।
ਕੋਈ ਫੀਡ ਨਹੀਂ ਪਾਈ ਹੈ ਨਾ?
ਫੀਡ ਬਸ ਹੁਣ ਸਟਾਰਟਿੰਗ ਕੀਤੀ ਹੈ ਜੀ, ਹੁਣ ਸਟਾਰਟਿੰਗ ਕੀਤੀ ਹੈ।
ਹਜੇ ਹੁਣ ਸਟਾਰਟ ਕੀਤੀ ਹੈ। ਦੇਖੋ ਤੁਸੀਂ, ਇਕੱਲੀ ਨੋਰਮਲ ਸੇਵਾ ਤੇ ਵਧੀਆ ਗਰੋਥ ਆ ਬੱਚੀ ਦੀ। ਚਾਰ ਪੰਜ ਮਹੀਨਿਆਂ ਦੀ ਬੱਚੀ ਨੋਰਮਲ ਹੈ, ਐ ਇੰਨੀ ਕੀ ਹੁੰਦੀ ਹੈ ਜੇ ਆਪਾਂ ਫੀਡ ਵੀ ਪਾਉਣੇ ਆ, ਸੰਭਾਲਦੇ ਆ। ਬਸ ਉਹਦੀ ਸਾਂਭ ਸੰਭਾਲ ਬਾਈ ਦੀ ਵਧੀਆ ਹੈ, ਮੰਨ ਲਓ ਸੇਵਾ ਬਹੁਤ ਸੋਹਣੀ ਹੈ। ਤੇ ਮਿਨਰਲ ਮਿਕਸਚਰ ਕਿਹੜਾ ਪਾਈ ਜਾਂਦਾ?
ਬਾਅਦ ਬੈਸਟੋਮੈਨ ਗੋਲਡ ਵੀ ਪਾ ਦਿੰਦੇ, ਟੋਟਾ ਵੈਟ ਵੀ ਪਾ ਦਿੰਦੇ ਆ।
ਹਰ ਵਾਰੀ ਬਦਲ ਕੇ ਨਾ?
ਹਾਂ, ਪਹਿਲਾਂ ਪਿੱਛੇ ਇੱਕ ਲੱਤ ਮਾਲਾਂ ਦਾ ਆਇਆ ਸੀਗਾ, ਉਹ ਵੀ ਪਾਉਂਦੇ ਰਹੇ ਆਪਾਂ।
ਹਾਂ, ਉਹ ਵੀ ਪਾਉਂਦੇ ਰਹੇ ਆ।
ਹਾਂ
ਠੀਕ ਹੈ। ਦੁੱਧ ਰੇਟ ਸਹੀ ਮਿਲੀ ਜਾਂਦਾ ਬਾਈ?
ਹਾਂ, ਦੁੱਧ ਰੇਟ ਸਹੀ ਮਿਲਦਾ।
ਠੀਕ ਹੈ। ਚੌਦਾਂ ਤੋਂ ਲੈ ਕੇ ਹੁਣ ਤੱਕ ਕਿੰਨੇ ਕੁ ਪਸ਼ੂ ਵੇਚਤੇ ਹੋਣਗੇ ਬਾਈ?
ਪਸ਼ੂ ਤਾਂ ਵੀ ਬਹੁਤ ਵੇਚ ਲਿਖੇ ਪਏ ਆ, ਬਹੁਤ ਵੈੜਾਂ, ਚਾਰ ਵੈੜ ਤਾਂ ਪੁਲਿਸ ਨੇ ਵੇਚਤੀਆਂ, ਇੱਕ ਜਿਹੜੀ ਆਪਾਂ ਨਾਲ ਗਾਂ ਲਈ ਸੀ ਉਹਦਾ ਦੋ ਅੱਠ ਨੌ ਲੱਖ ਵੇਚਤੇ ਉਹਨੇ, ਵੱਧ ਬਣਾ ਵੇਚਤੇ ਹੁਣ।
ਚਾਰ ਉਹਦੀਆਂ ਵੇਚਤੀਆਂ। ਹਾਂ, ਖੇਤੀ ਖੇਤੀ ਨਾਲ ਵਧੀਆ ਧੰਦਾ।
ਹਾਂ ਵੀ ਖੇਤੀ ਦਾ ਨਾਲ ਦਸ ਸਾਲ ਬਹੁਤ ਵਧੀਆ।
ਹਾਂ, ਮੰਨ ਲਓ ਵੀ ਹਰੇਕ ਸਾਲ ਇੱਕ ਪਸ਼ੂ ਵੇਚ ਦਿੰਦੇ ਆ, ਚੌਦਾਂ ਤੇ ਦਸ ਚੌਵੀ ਪੱਚੀ ਚੱਲੀ ਜਾਂਦਾ, ਹਰ ਸਾਲ ਇੱਕ ਪਸ਼ੂ ਦੀ ਹੈਗੀ ਐਵਰੇਜ, ਲੱਖ ਰੁਪਈਆ ਸਾਈਡ ਤੇ ਹੈਗਾ।
ਇੱਕ ਇੱਕ ਤਾਂ ਹੈਗੀ ਹੈ, ਹੈਗਾ ਹੀ। ਹਾਂ, ਦੋ ਵੀ ਵਿੱਚ ਕੇ ਇੱਕ ਤਾਂ ਤੁਸੀਂ ਮੰਨੋ ਹੀ ਮੰਨੋਗੇ ਹੈਗੀ ਆ।
ਇੱਕ ਮੰਨੋ ਵੀ ਚੌਦਾਂ ਲੱਖ ਰੁਪਈਏ ਦੇ ਪਸ਼ੂ, ਚਲੋ ਜੇ ਚੌਦਾਂ ਨਹੀਂ ਤਾਂ ਆਪਾਂ ਦਸ ਲੱਖ ਦੇ ਪਸ਼ੂ ਤਾਂ ਵੇਚ ਹੀ ਦਿੱਤੇ ਹੁਣ ਤਾਂ ਹੀ, ਇੱਕ ਦੋ ਗਾਵਾਂ ਤੋਂ ਸ਼ੁਰੂ ਕਰਕੇ ਹਨਾ।
ਹਾਂਜੀ, ਦੋਵਾਂ ਤੋਂ। ਹਾਂਜੀ,
ਤੇ ਫਿਰ ਵੀ ਆਪਣੇ ਘਰੇ ਅੱਜ ਪੰਜ ਖੜੀਆਂ, ਇਹ ਵੀ ਕਮਾਈ ਚੋਂ ਹੀ ਆ।
ਉਹਨੇ ਖੜੀਆਂ। ਹਾਂਜੀ ਹਾਂ, ਹੁਣ ਫਿਰ ਵੇਖਾਂਗੇ ਵੀ ਦੁੱਧ ਦਾ ਫਿਰ ਕਰਾਂਗੇ, ਪਹਿਲਾਂ ਦੁੱਧ ਤਾਂ ਛੱਡਦੇ ਪਏ ਸੀ, ਹੁਣ ਦੁੱਧ ਵਾਲੇ ਪਾਸੇ ਫਿਰ ਕਰਾਂਗੇ, ਦੁੱਧ ਦਾ ਕੰਮ ਫਿਰ ਕਰਾਂਗੇ।
ਹਾਂ ਹਾਂ ਹਾਂ, ਦੁੱਧ ਦਾ ਕੰਮ ਆ ਵੀ ਕੇਰਾਂ ਤੁਸੀਂ ਲੈ ਕੇ ਸਾਂਭਣ ਵਾਲਾ ਕੰਮ ਕਰਨ ਲੱਗ ਗਏ ਸੀ, ਜਿਵੇਂ ਆਹ ਗਾਵਾਂ ਦੋ ਲੈ ਕੇ ਵੇਚਤੀਆਂ ਬਈ, ਸਾਂਭ ਕੇ ਵੇਚਤੀਆਂ ਤੋਕੜ ਗੱਭਣ।
ਹਾਂ, ਵੇਚ ਤੇ ਜਿਵੇਂ ਵੀ ਹਾਂ ਵੀ ਜਾਂ ਜਾਂ ਜੋ ਜਗਰਾਉਂ ਤੋਂ ਬੈਠਦੇ ਹੁੰਦੇ ਸੀ ਕਈ ਵਾਰੀ, ਉਹ ਤਿਆਰ ਕਰਕੇ ਵੇਚ ਦਿੰਦੇ ਸੀ।
ਹਾਂ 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 ਹਾਂ, ਉਵੇਂ ਵੀ ਤਿਆਰ ਕਰਕੇ ਵਹਿੜਾਂ ਵੇਚੀਆਂ ਹਨਾ, ਰਿਪੀਟਰਾਂ ਵੀ ਦੋ ਤਿੰਨ ਲਈਆਂ ਹਨਾ।
ਹਾਂ, ਕਈ ਵਾਰੀ ਆਪਾਂ ਹਾਂ, ਬਹੁਤ ਵੇਚ ਰਿਪੀਟਰਾਂ ਵੀ ਬਸ ਤੁਹਾਡੇ ਕਹਿਣ ਤੇ ਲੈ ਲਏ ਸੀਗੇ ਜੀ, ਉੱਥੇ ਅੰਦਰ ਚੈੱਕ ਕਰਕੇ ਆਪਾਂ ਸੈੱਟ ਕਰ ਲੈਂਦੇ, ਬਸ ਤੁਹਾਡੀ ਮਿਹਰਬਾਨੀ ਆ ਆਪਣੀ।
ਹਾਂ, ਜਿਹੜੀ ਇੱਕ ਵਹਿੜ ਰਿਪੀਟਰ ਸੀਗੀ, ਹਾਂ ਇੱਥੋਂ, ਹਾਂ ਉਹ ਤਾਂ ਬਾਹਲੀ ਰਿਪੀਟਰ ਸੀ ਹਨਾ।
ਬਹੁਤ ਰਿਪੀਟਰ ਸੀ। ਹਾਂ, ਹਾਂ, ਉਹ ਆਪਣੇ ਕੋਲ ਮਤਲਬ ਦੂਜੀ ਸੀ, ਉਹ ਵੇਚਤੀ ਸੀ ਮੈਨੂੰ ਲੱਗਦਾ ਆਪਾਂ ਸ਼ਾਇਦ ਛਿਆਹਠ ਕਿ ਸਤਾਹਠ ਹਜ਼ਾਰ ਦੀ ਲਈ ਸੀ, ਪੈਂਤੀ ਸੌ ਦੀ।
ਉਹ ਕਿੰਨੇ ਦੀ ਵੇਚਤੀ ਸੀ ਤੇ ਲਈ ਕਿੰਨੇ ਦੀ ਸੀ? ਪੈਂਤੀ ਸੌ ਦੀ। ਆਹ ਬਹੁਤ ਵਧੀਆ ਗੱਲ ਆ ਵੀ ਪੈਂਤੀ ਸੌ ਦੀ ਗਾਂ ਲੈ ਕੇ ਬਾਈ ਨੇ, ਚਲੋ ਆਪਾਂ ਟਰੀਟਮੈਂਟ ਕੀਤਾ ਉਹਦਾ। ਵੈਸੇ ਮੈਨੂੰ ਲੱਗਦਾ ਬਾਹਲਾ ਵੀ ਨਹੀਂ ਕੀਤਾ ਨਾ, ਦੂਜੀ ਕੁ ਵਾਰੀ ਇੱਕੇ ਵਾਰੀ 'ਚ ਹੀ ਰਹਿ ਗਈ ਸੀ, ਦੂਜੀ ਵਾਰੀ ਰਹਿ ਗਈ ਸੀ ਹਨਾ।
ਬਾਅਦ ਦੂਜੀ ਵਾਰੀ ਹੈਗੀ ਸੀ।
ਸ਼ੁਰੂ ਤੋਂ ਟਰੀਟਮੈਂਟ ਕਰਕੇ ਤੇ ਵਧੀਆ ਰਹਿ ਗਈ ਸੀਗੀ ਜੀ। ਤੁਸੀਂ ਵੇਖੋ ਵੀ ਕਿੰਨਾ ਲਾਹੇਵੰਦ ਧੰਦਾ ਜੀ, ਕਿਹੜਾ ਕਿਹੜੀ ਖੇਤੀ ਮੰਨ ਕੇ ਚਲੋ ਨੋਰਮਲ ਕੋਈ ਵੀ ਇਹੋ ਜਿਹਾ ਕੰਮ ਨਹੀਂ ਜਿਹੜਾ ਤੁਹਾਨੂੰ ਸਾਲ ਦਾ ਲੱਖ ਰੁਪਈਆ ਬਾਈ ਨੂੰ ਸਾਈਡ ਤੋਂ ਆਈ ਜਾਂਦਾ, ਜਿਹੜਾ ਦੁੱਧ ਆਪਦਾ ਘਰੇ ਵੀ ਵਰਤਦਾ ਤੇ ਪਾਉਂਦਾ ਵੀ ਹੈ। ਪੰਜਾਹ ਪਰਸੈਂਟ ਬਾਈ ਨੂੰ ਬਚਤ ਹੈਗੀ ਹੈ, ਕੋਈ ਨਜਾਇਜ਼ ਖਰਚਾ ਨਹੀਂ ਕੀਤਾ। ਦੇਖ ਲਓ ਵੀ ਨੋਰਮਲ ਟਾਇਲ ਬੱਤਾ ਹੀ ਪਹਿਲਾਂ ਦਾ ਪਾਇਆ ਹੋਇਆ ਜਿਹੜਾ ਪਾਇਆ ਹੋਇਆ, ਠੀਕ ਹੈ। ਤੇ ਪਸ਼ੂ ਵੀ ਪੰਜ ਨਗ ਖੜੇ ਆ ਤੇ ਦੋਵਾਂ ਤੋਂ ਸ਼ੁਰੂ ਕੀਤਾ ਸੀਗਾ। ਤੇ ਦਸ ਸਾਲਾਂ 'ਚ ਦੇਖ ਲਓ ਤੁਸੀਂ ਵੀ ਤਰੱਕੀ ਤੁਹਾਨੂੰ ਸਾਰੀ ਦੱਸਤੀ ਹੈ ਵੀ ਕੀ ਕੀ ਕਹਾਣੀਆਂ। ਦਸ ਸਾਲਾਂ 'ਚ ਦਸ ਪਸ਼ੂ ਤਾਂ ਬਾਈ ਨੇ ਵੇਚਤੇ ਆ, ਪੰਜ ਬਾਈ ਦੇ ਘਰੇ ਖੜੇ ਆ, ਦੋਵਾਂ ਪਸ਼ੂਆਂ ਤੋਂ ਪੰਦਰਾਂ ਪਸ਼ੂਆਂ ਤੇ ਬਾਈ ਗਿਆ। ਸਮਝ ਲਓ ਪੰਜ ਪਸ਼ੂ ਬਾਈ ਤਾਂ ਰੱਖਦਾ ਵੀ ਬਾਈ ਕੋਲੇ ਥਾਂ ਹੀ ਤੁਹਾਨੂੰ ਦੱਸਿਆ ਵੀ ਪੰਜ ਗਾਡਰਾਂ ਤੇ ਬਸ ਸ਼ੈੱਡ ਹੈ ਤੇ ਪੰਜ ਪਸ਼ੂਆਂ ਦਾ ਹੀ ਥਾਂ ਇੱਥੇ, ਵੀ ਪਸ਼ੂ ਔਖੇ ਨਾ ਹੋਣ ਗਰਮੀ 'ਚ। ਫੁਹਾਰੇ ਚਲਾ ਦਿੰਦਾ ਬਾਈ?
ਫੁਹਾਰੇ ਚਲਾਉਂਦੇ ਆ ਵੀ ਪੱਖੇ ਫੁਹਾਰੇ ਬਾਹਰ ਵੀ ਮੁੜ ਕੇ ਪਾਸੇ ਕਰ ਦੋ, ਉਧਰ ਹੀ ਪੱਖੇ ਲਾ ਦਈਦੇ ਆ।
ਹਾਂ ਹਾਂ ਹਾਂ। ਤੇ ਗਾਂ ਨੂੰ ਵਧਾਉਣਾ ਕੰਮ,
ਵਧਾਵਾਂਗੇ ਥੋੜਾ ਜਿਹਾ ਵੀ, ਐਂ ਨਹੀਂ ਬਾਹਲਾ ਕੇ ਅੱਠਾਂ ਗਾਵਾਂ ਤੱਕ ਜਾਵਾਂਗੇ।
ਅੱਠਾਂ ਗਾਵਾਂ ਤੱਕ ਜਾਏਗਾ।
ਹਾਂ, ਵੀ ਉਧਰ ਸਾਡਾ ਉਧਰ ਕਰਦੇ ਦੋ ਤਿੰਨ, ਇੱਧਰ ਚਵਾਈ ਚਵਾਈ ਵਾਲੀ ਥਾਂ ਰੱਖ ਲਾਂਗੇ ਆਪਾਂ।
ਹਾਂ ਜਿਵੇਂ
ਇੱਕ ਪਾ ਚਵਾਈ ਵਾਲਾ ਕੰਮ ਕਰ।
ਠੀਕ ਹੈ ਠੀਕ ਹੈ ਠੀਕ ਹੈ। ਆਹ ਵੈੜ ਵੀ ਹੁਣ ਜਿਵੇਂ ਐਤਕੀ ਇਹਨੇ ਬਾਈ ਇੱਕੀ ਬਾਈ ਕਿੱਲੋ ਪਹਿਲਾਂ ਨੇ ਦੇਤਾ ਤੇ ਦੇਊਗੀ ਗਾਂ ਨੂੰ ਪੱਚੀ ਛੱਬੀ ਕਿੱਲੋ ਦੁੱਧ।
ਹਾਂ, ਵੀ ਪੱਚੀ ਛੱਬੀ ਕਿਲੋ ਆਰਾਮ ਨਾਲ ਦੇਊਗੀ ਦੁੱਧ ਵੀ। ਹਾਂ ਹਾਂ,
ਹਾਂ, ਪੱਚੀ ਛੱਬੀ ਕਿੱਲੋ ਦੇਊਗੀ। ਇਹਦੇ ਮਗਰ ਕੀ ਸੀ?
ਇਹਦੇ ਮਗਰ ਵੱਛਾ ਸੀ।
ਵੱਛਾ ਸੀ ਹਨਾ। ਆਪਾਂ ਉਦੋਂ ਸੈਕਸਡ ਨਹੀਂ ਨਾ ਭਰੇ ਸੀਗੇ।
ਅੱਛਾ ਸੀ। ਹਾਂ, ਸੈਸਰ ਹੁਣ ਆਪਾਂ ਇਹ ਤੋਂ ਬਾਅਦ ਸੈਸਰ ਹੀ ਲਾਉਣੇ ਆ।
ਹਾਂ, ਸੈਕਸਡ ਹੀ ਲਾਉਣੇ ਆ। ਹਾਂ, ਜਿਵੇਂ ਇਹਦੇ ਵੀ ਪਾਈਪਰ ਤੋਂ ਗੱਭਣਾ, ਉਹ ਪਾਈਪਰ ਤੋਂ ਗੱਭਣਾ ਜੀ।
ਹਾਂ, ਇਹ
ਇਹਦੇ ਕਿਹੜਾ ਸੀ?
ਇਹ ਇਹ ਹਲਕ ਦਾ ਜੀ ਸੀ।
ਇਹ ਹਲਕ ਤੋਂ ਗੱਭਣਾ, ਠੀਕ ਹੈ।
ਹਾਂ,
ਤੇ ਉਹ ਵੈੜ ਦਾ ਟਰੀਟਮੈਂਟ ਕੀਤਾ, ਫੁੱਲ ਬਹੁਤ ਇਨਫੈਕਸ਼ਨ ਸਿੱਟਦੀ ਸੀ ਜਦੋਂ ਲਈ ਹੈ ਬਾਈਆਂ ਨੇ, ਸ਼ਾਇਦ ਤਾਂ ਹੀ ਵੇਚੀ ਸੀਗੀ, ਪਰ ਹੁਣ ਸਾਫ਼ ਹੈ ਨਾ, ਜਮਾਂ ਸਾਫ਼ ਹੈ।
ਜਮਾਂ ਸਾਫ ਆ।
ਐਤਕੀ ਉਹਦੇ ਇਹੀ ਕਰ ਦਿਆਂਗੇ ਜੀ।
ਹੁਣ ਤੂੰ ਦੇਖ ਵੀ ਕਿੰਨੀ ਖੁਸ਼ ਜਿੱਦੇ ਆਈ ਸੀ, ਤੂੰ ਦੇਖੀ ਆ।
ਹਾਂ, ਉਹ ਤੇ ਜਮਾਂ ਫੁੱਲ ਲਿੱਸੀ ਵੈੜ ਸੀ। ਤੁਹਾਨੂੰ ਮੈਂ ਦੱਸਿਆ ਵੀ ਇਹ ਕੰਮ ਵੀ ਚੰਗਾ ਬਈ, ਤੁਸੀਂ ਪਸ਼ੂ ਲਿੱਸਾ ਲੈ ਕੇ, ਸਸਤਾ ਲੈ ਕੇ, ਤੁਹਾਨੂੰ ਪਤਾ ਹੋਵੇ ਵੀ ਨਸਲ ਹੈਗੀ, ਪਸ਼ੂ ਦੁੱਧ ਦੇ ਦੂਗਾ ਹਨਾ। ਤੇ ਹੁਣ ਬਾਈ ਨੂੰ ਪਤਾ ਸੀ ਵੀ ਇਹ ਹੁਣ ਕਿੰਨੇ ਦੀ, ਪੰਤਾਲੀ ਦੀ ਲਈ ਸੀ, ਅੜਤਾਲੀ ਹਜ਼ਾਰ ਦੀ ਲਈ ਸੀ, ਤੇ ਅੱਜ ਵੀ ਇਹ ਸਤਾਰਾਂ ਕਿੱਲੋ ਦੁੱਧ ਆ, ਪਚਵੰਜਾ ਸੱਠ ਹਜ਼ਾਰ ਦੀ ਵੈੜ ਤਾਂ ਹੁਣ ਵੀ ਵਿਕ ਜੂ।
ਅੜਤਾਲੀ।
ਨਾਲੇ ਇਹਨੇ ਪੈਰ ਵੀ ਨਹੀਂ ਚੱਕਦੀ, ਇੰਨੀ ਸੀਲ ਆ।
ਆਏ ਭਲਾ ਬਿਨਾਂ ਨਿਆਣੇ ਚੋਲਾ ਪੈਰ ਵੀ ਨਹੀਂ ਚੱਕਦੀ ਜੀ ਉਹ।
ਹਾਂ, ਵੀ ਇਹ ਰੱਖਾਂਗੇ ਹੀ ਆਪਾਂ ਨਾ।
ਹਾਂ, ਵੈਸੇ ਮੈਂ ਧਾਰਾਂ ਨਹੀਂ ਜਾਂਦਾ, ਇੱਕ ਨਾਲ ਹੋਰ ਗੱਲ ਆ, ਧਾਰਾਂ ਬਈ ਜਾਂ ਮੇਰੇ ਘਰ ਵਾਲੀ ਜਾਂ ਮੇਰਾ ਮੁੰਡਾ, ਉਹ ਦੋ ਦੋਨੇ ਕੱਢ ਲੈਂਦੇ ਆ।
ਹਾਂ ਠੀਕ ਹੈ ਠੀਕ ਹੈ। ਤੇ ਬਈ ਕੰਮ ਤੂੰ ਕਰ ਰਿਹਾ ਦਸਾਂ ਸਾਲਾਂ ਤੋਂ, ਪਰ ਧਾਰ ਨਹੀਂ ਕੱਢਣੀ ਆਉਂਦੀ,
ਧਾਰ ਨਹੀਂ, ਮੈਂ ਧਾਰ ਪਾ ਬਹਿ ਤਾਂ ਜਾਂਦਾ ਇੱਕ ਸਾਈਡ ਤੇ, ਮੈਥੋਂ ਬੜਾ ਦੁੱਧ ਨਿਕਲਦਾ ਨਹੀਂ। ਤੇ ਦੋਨੇ ਪਾਸੇ ਹੀ ਬਹਿੰਦੇ ਆ ਤੇ ਮੈਂ ਬਾਲਟੀ ਬੂਲਟੀ ਫੜ ਕੇ ਵੀ ਟਾਈਮ ਟਪਾ ਦਿੰਦਾ।
ਨਿਕਲਦਾ ਨਹੀਂ ਨਿਕਲਦਾ। ਹਾਂ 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 ਬਈ ਇੰਨੀ ਸੀਲ ਆ ਗਾਂ।
ਹਾਂ, ਗਾਵਾਂ ਆਪਣੇ ਕੋਲ ਸਾਰੀਆਂ ਸੀਲ ਹੈ।
ਹਾਂ, ਸਾਰੀਆਂ ਹੀ ਸੀਲ ਆ।
ਹਾਂ, ਸਾਡੇ ਕੋਈ ਵੀ ਨਹੀਂ ਹੈ।
ਹਾਂ, ਚੱਲ ਗਾਂ ਨੂੰ ਆਪਣੀ ਵੱਛੀ ਵੀ ਤਿਆਰ ਹੋ ਜਾਣੀ ਹੈ ਤੇ
ਹਾਂ ਹਾਂ, ਅੱਛੀ ਹੈ ਨਹੀਂ। ਇਹਦੇ ਵੀ ਆਪਾਂ ਜੇ ਅੰਦਰੋਂ ਸਹੀ ਰਵੇ ਸੈਕਸਡ ਲਾ ਦਿਆਂਗੇ।
ਇਹਦੇ ਵੀ ਸੈਕਸਡ ਹੀ ਲਾਵਾਂਗੇ। ਮੰਨ ਲਓ ਇਹ ਗਾਂ ਤਾਂ ਆਪਾਂ ਰੱਖਣੀ ਹੈ ਵੀ ਤੈਨੂੰ ਚੰਗੀ ਲੱਗੀ ਗਾਂ।
ਹਾਂ ਹਾਂ ਹਾਂ, ਆਪਾਂ ਚਵਾਈ ਦਾ ਦੁੱਧ ਉਹ ਵੀ ਪੱਚੀ ਛੱਬੀ ਕਿਲੋ ਆਰਾਮ ਨਾਲ ਇਹ ਵੀ।
ਹਾਂ ਬਸ ਸਹੀ ਹੈ ਫਿਰ। ਹਾਂ, ਦੇਊਗੀ, ਆਰਾਮ ਨਾਲ ਹੀ ਦੇਊਗੀ, ਪਤਾ ਤੈਨੂੰ ਸਾਰੀ। ਇੱਕ ਆਹ ਵੈੜ ਆਪਾਂ ਰੱਖ ਲਾਂਗੇ ਅਗਲੀ ਵਾਰੀ, ਇੱਕ ਵੱਛੀ ਤਿਆਰ ਹੋ ਜੂਗੀ ਹਨਾ।
ਹਾਂ, ਦੋਨੇ ਰੱਖਣਗਾ, ਉਹ ਸਾਲਾ ਚ ਸਿੰਘ ਵਾਲੇ ਹੋ ਸਕਦਾ ਆਪਾਂ ਚੇਂਜ ਕਰ ਦਈਏ ਕੱਲੀ ਆ।
ਚੱਲ ਸਿੰਗਾਂ ਵਾਲੀ ਚੇਂਜ ਕਰਾਂਗੇ। ਹਾਂ, ਉਹ ਮੈਂ ਤੈਨੂੰ ਕਹਿਣ ਹੀ ਲੱਗਿਆ ਸੀ, ਉਹ ਚੇਂਜ ਕਰਾਂਗੇ ਹਨਾ। ਉਹ ਛੋਟੀ, ਹਾਂ ਹਾਂ, ਉਹ ਤੋਕੜ ਗੱਭਣ ਵੀ ਵਿਕ ਜਾਊਗੀ।
ਉਹ ਚੇਂਜ ਕਰ ਦੇ, ਉਹ ਸਕਦਾ ਆਪਾਂ ਹੁਣ ਹੁਣ ਹੀ ਦੇਖ ਲਾਂਗੇ, ਤੋਕੜ ਗੱਭਣੀ ਕੱਢ ਦਾਂਗੇ ਆਪਾਂ। ਹਾਂ ਹਾਂ, ਉਹ ਦੇਖ ਲਾਂਗੇ।
ਹਾਂ, ਜੇ ਕੋਈ ਨਹੀਂ ਵੇਚਣੀ ਹੋਈ ਤਾਂ ਕੋਈ ਨਹੀਂ ਦੱਸਦੀ, ਆਪਾਂ ਵੀਡੀਓ 'ਚ ਕਹਿ ਦਿੰਦੇ ਹਾਂ।
ਹੋਰ ਆਪਾਂ ਸਾਰੇ ਰੱਖਣੀ ਆ, ਉਹ ਚੇਂਜ ਕਰ ਦਾਂਗੇ ਵੀ।
ਹਾਂ, ਬਸ ਸਹੀ ਹੈ ਜੀ। ਧੰਨਵਾਦ ਜੀ। ਵੀਡੀਓ ਨੂੰ ਕਰਿਆ ਕਰੋ ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਕਿਵੇਂ ਲੱਗਦੀਆਂ। ਇਹ ਫਾਰਮ ਤੁਹਾਨੂੰ ਦਿਖਾਇਆ ਸੀ, ਦੋ ਗਾਵਾਂ ਤੋਂ ਬਾਈ ਇੱਥੇ ਆਇਆ। ਦੇਖੋ ਤੁਸੀਂ ਦਸ, ਚਲੋ ਸਾਲ ਤਾਂ ਦਸ ਲੱਗਣੇ ਹੀ ਆ। ਦੇਖੋ ਦੋ ਗਾਵਾਂ ਤੋਂ ਪੰਦਰਾਂ ਪਸ਼ੂਆਂ ਤੇ ਆਉਣਾ ਟਾਈਮ ਤਾਂ ਲੱਗੂਗਾ, ਪਰ ਐ ਨਹੀਂ ਵੀ ਵਿੱਚੋਂ ਕੁਛ ਗਵਾ ਲਿਆ ਹਨਾ, ਕੋਈ ਪੈਸਾ ਨਹੀਂ। ਮੰਨ ਕੇ ਚਲੋ ਸ਼ੁਰੂ 'ਚ ਦੋ ਗਾਵਾਂ ਤੇ ਵੇਖੋ ਤੁਸੀਂ ਨੱਬੇ ਹਜ਼ਾਰ ਰੁਪਈਆ ਲਾਇਆ ਸੀ ਤੇ ਦਸ ਲੱਖ ਰੁਪਈਏ ਵਾਂਗੂ ਪਸ਼ੂ ਵੇਚਤੇ ਆ ਬਾਈ ਨੇ, ਮੱਝਾਂ ਵੇਚ ਕੇ ਬਦਲੇ ਕੀਤੀ ਹੈ।
ਉਹ ਵੀ ਆਪਾਂ ਮੱਝਾਂ ਵੇਚ ਕੇ ਬਦਲੇ ਕੀਤੇ ਲਾਏ, ਉਹ ਵੀ ਆਪਾਂ ਪਹਿਲਾਂ ਮੱਝਾਂ ਸੀ।
ਮੰਨ ਲਓ ਹੁਣ ਮੱਝ ਨਹੀਂ ਰੱਖਦੇ ਹੈਂ।
ਨਹੀਂ, ਮੱਝ ਆਪਣੇ ਵੀ ਫਿੱਟ ਨਹੀਂ ਪੈਂਦੀ, ਉਹ ਆ ਗਈ ਦੋ ਮਹੀਨੇ ਕਿਤੇ ਟੀਕਾ ਲਾ ਲਾ, ਕਿਤੇ ਕੁਛ ਕਰ ਲਾ, ਦੁੱਧ ਹੀ ਨਹੀਂ ਪਿਆਉਂਦੀ ਨਾਲੇ।
ਹਾਂ ਹਾਂ, ਇਹ ਸਮੱਸਿਆ ਹੈਗੀ। ਹਾਂ, ਦੁੱਧ ਨਹੀਂ ਪਿਆਉਂਦੀ ਹਨਾ। ਜਿਹੜੇ ਬੰਦੇ ਨੇ ਦੁੱਧ ਤੇ ਕੰਮ ਕਰਨਾ ਉਹਨੂੰ ਗਾਵਾਂ 'ਚ ਹੀ ਫਾਇਦਾ।
ਹਾਂ, ਮੁੱਕੇ ਦਿੰਦੇ ਆ। ਹਾਂ, ਇਹਨੂੰ ਭਲਾ ਹੁਣ ਚੋਲਾ ਜਿੱਦੇ ਕੋਈ ਚੱਕਰ ਹੀ ਨਹੀਂ।
ਹਾਂ, ਇਹਨੂੰ ਹੁਣ ਚੋਲੋ। ਹਾਂ, ਫਰਿੱਜ ਹੀ ਆ ਜਿਵੇਂ ਕਹਿ ਦਿੰਦੇ ਲੋਕ।
ਫਰਿੱਜ ਹੀ ਆ।
ਹਾਂ, ਧੰਨਵਾਦ ਜੀ, ਕਰਿਓ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਅਗਲੀਆਂ ਵੀਡੀਓ ਦੇਖਣ ਲਈ ਬੈਲ ਦਾ ਬਟਨ ਜ਼ਰੂਰ ਦਬਾਇਓ। ਧੰਨਵਾਦ ਜੀ।